ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਦਕਾ ਸਿੱਖਿਆ ਦੇ ਖੇਤਰ ਵਿੱਚ ਨਵੀਂ ਕ੍ਰਾਂਤੀ ਆਈ ਹੈ। ਇਸ ਕ੍ਰਾਂਤੀ ਨੇ ਸਿਰਫ ਬੁਨਿਆਦੀ ਢਾਂਚੇ ਵਿੱਚ ਸੁਧਾਰ ਨਹੀਂ ਕੀਤਾ, ਬਲਕਿ ਸਿੱਖਿਆ ਦੀ ਗੁਣਵੱਤਾ, ਪਹੁੰਚ ਅਤੇ ਨੌਕਰੀ ਲਈ ਤਿਆਰੀ ਨੂੰ ਵੀ ਵਧਾਇਆ ਹੈ। ਭਾਰਤ ਸਰਕਾਰ ਦੇ ਨੈਸ਼ਨਲ ਅਚੀਵਮੈਂਟ ਸਰਵੇ ਵਿੱਚ ਪੰਜਾਬ ਨੇ ਸਭ ਤੋਂ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਪਹਿਲਾ ਸਥਾਨ ਹਾਸਲ ਕੀਤਾ ਹੈ। ਪ੍ਰਾਈਵੇਟ ਸਕੂਲਾਂ ਵਾਲੀਆਂ ਸਹੂਲਤਾਂ ਸਰਕਾਰੀ ਸਕੂਲਾਂ ਵਿੱਚ ਵੀ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਚੱਲਦਿਆਂ ਸਰਕਾਰੀ ਸਕੂਲਾਂ ਦੇ 800 ਵਿਦਿਆਰਥੀਆਂ ਨੇ ਨੀਟ, 260 ਵਿਦਿਆਰਥੀਆਂ ਨੇ JEE mains ਅਤੇ 44 ਵਿਦਿਆਰਥੀਆਂ ਨੇ JEE advance ਦੀ ਪ੍ਰੀਖਿਆ ਪਾਸ ਕੀਤੀ ਹੈ।
ਪਹਿਲੀ ਵਾਰ ਹੋਇਆ ਸਟੇਟ ਦੇ ਵਿੱਚ ਬੱਚੇ ਸਰਕਾਰੀ ਸਕੂਲਾਂ ਦੇ ਸਕੂਲ ਆਫ ਐਮੀਨੈਂਸ ਦੇ ਨੀਟ ਕਲੀਅਰ ਕਰ ਚੁੱਕੇ ਨੇ। ਅੱਗੇ ਹੁਣ ਕਿਹੜੇ ਕਿਹੜੇ ਕਰੀਅਰ 'ਚ ਜਾਣਾ ਹੈ, ਤੁਸੀਂ ਸਾਨੂੰ ਦੱਸ ਹੀ ਦਿੱਤਾ। ਅਸੀਂ ਤੁਹਾਡਾ ਅੱਗੇ ਵੀ ਜਿਵੇਂ ਇੱਥੇ ਤੱਕ ਤੁਹਾਡੀ ਹੈਲਪ ਕੀਤੀ ਹੈ, ਤੁਹਾਡੀ ਉਂਗਲੀ ਛੱਡਦੇ ਨਹੀਂ ਅਸੀਂ ਜਿੰਨੇ ਚਿਰ ਤੁਸੀਂ ਮੰਜ਼ਿਲ ਤੇ ਪਹੁੰਚਦੇ ਨਹੀਂ। ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ। ਤੁਸੀਂ ਇੱਕ ਰੋਲ ਮਾਡਲ ਬਣ ਸਕਦੇ ਹੋ ਉਹਨਾਂ ਲਈ ਜਿਹੜੇ ਬੁਰੀ ਸੰਗਤ 'ਚ ਪੈ ਗਏ, ਕਿ ਬੱਚੇ ਜਿਹੜੇ ਨੇ ਉਹ ਐਦਾਂ ਦੇ ਐਗਜ਼ਾਮ ਪਾਸ ਕਰਕੇ ਕਾਮਯਾਬ ਵੀ ਹੋ ਸਕਦੇ ਨੇ।
ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਤੇ ਟ੍ਰੈਫਿਕ ਪੁਲਿਸ ਵੀ ਮੁਸਤੈਦ ਹੋ ਚੁੱਕੀ ਹੈ, ਕਿਉਂਕਿ ਅਕਸਰ ਹੀ ਸ਼ਰਾਰਤੀ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਪਾਏ ਗਏ ਨੇ। ਅੱਜ ਆਈ ਬਲਾਕ ਚੌਂਕ ਵਿਖੇ ਨੰਗਲ 'ਚ ਟ੍ਰੈਫਿਕ ਪੁਲਿਸ ਨੇ ਨਾਕਾਬੰਦੀ ਕਰਕੇ ਹਰ ਆਉਣ ਜਾਣ ਵਾਲੇ ਸ਼ੱਕੀ ਵਾਹਨ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਿਅਕਤੀਆਂ ਖਿਲਾਫ ਸਖਤ ਕਾਰਵਾਈ ਕੀਤੀ ਹੈ ਤੇ ਮੌਕੇ ਤੇ ਕਈਆਂ ਦੇ ਚਲਾਨ ਕੱਟਿਆ, ਕਈਆਂ ਨੂੰ ਚੇਤਾਵਨੀ ਦੇ ਕੇ ਵੀ ਛੱਡਿਆ ਗਿਆ ਹੈ, ਤਾਂ ਕਿ ਤਿਉਹਾਰਾਂ ਦਾ ਸੀਜ਼ਨ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਰਕਰਾਰ ਰਵੇ। ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਬਾਰੇ ਵੀ ਦੱਸਿਆ ਗਿਆ ਹੈ। ਜਿਹੜੇ ਬੁਲਟ ਦੇ ਪਟਾਕੇ ਵਜਾਉਂਦੇ ਨੇ, ਉਹਨਾਂ ਲਈ ਸਖਤੀ ਨਾਲ ਪੇਸ਼ ਆਣਗੇ। ਸੋ ਐਸਐਸਪੀ ਰੂਪਨਗਰ ਦੇ ਸਖਤ ਨਿਰਦੇਸ਼ਾਂ ਦਾ ਪਾਲਣ ਕਰਦੇ ਹੋਏ ਅੱਜ ਨੰਗਲ ਪੁਲਿਸ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ। ਅੱਜ ਕਾਫੀ ਦਿਨਾਂ ਤੋਂ ਬਾਅਦ ਅੱਜ ਟ੍ਰੈਫਿਕ ਪੁਲਿਸ ਨਜ਼ਰ ਆਈ ਹੈ, ਸ਼ਹਿਰ ਦੇ ਵਿੱਚ ਸੁਚੇਤ ਹੋਈ ਹੈ, ਚਲਾਨ ਕੱਟੇ ਜਾ ਰਹੇ ਨੇ। ਕੀ ਵਜ੍ਹਾ ਹੈ ਅੱਜ?
ਦੇਖੋ, ਟ੍ਰੈਫਿਕ ਪੁਲਿਸ ਦਾ ਇਹ ਹੈ ਕਿ ਸਾਨੂੰ ਨਾ ਥੋੜਾ ਬਾਹਰ ਵੀਆਈਪੀ ਡਿਊਟੀ ਜਿਹੜੀ ਹੈਗੀ ਹੈ, ਉਹ ਜ਼ਿਆਦਾ ਪੈਣ ਕਰਕੇ ਮਤਲਬ ਜਾਣਾ ਪੈਂਦਾ ਆਊਟ ਆਫ ਸਟੇਸ਼ਨ। ਲੇਕਿਨ ਰੂਟੀਨ ਦੇ ਵਿੱਚ ਚੈਕਿੰਗ ਹੁੰਦੀ ਹੈ। ਜਦੋਂ ਵੀ ਸਾਨੂੰ ਕੋਈ ਟਾਈਮ ਮਿਲਦਾ, ਜਿਸ ਦਿਨ ਸਾਡੀ ਸ਼ਹਿਰ ਵਿੱਚ ਹਾਜ਼ਰੀ ਹੈ, ਅਸੀਂ ਉਸ ਦਿਨ ਪ੍ਰੋਪਰ ਜਿਹੜੇ ਚਲਾਨ ਕਰਦੇ ਹਾਂ। ਹੁਣ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਹੇਠ, ਕਿਉਂਕਿ ਥੋੜਾ ਜਿਹਾ ਆਹ ਸੀਜ਼ਨ ਚੱਲਿਆ ਹੋਇਆ ਤਿਉਹਾਰਾਂ ਦਾ, ਉਹਨੂੰ ਮੱਦੇਨਜ਼ਰ ਦੇਖਦੇ ਹੋਏ ਕਿ ਜਿਹੜੇ ਹੁੱਲੜਬਾਜ਼ ਹੈ, ਖਾਸ ਤੌਰ ਤੇ ਉਹਨਾਂ ਨੂੰ ਸਾਡੀ ਚੇਤਾਵਨੀ ਹੈ ਕਿ ਆਪਣੀ ਹੁੱਲੜਬਾਜ਼ੀਆਂ ਤੋਂ ਬੰਦ ਹੋ ਜਾਓ, ਬਾਜ਼ ਆ ਜਾਓ, ਨਹੀਂ ਤਾਂ ਤੁਹਾਡੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੀ ਸਖਤ ਨਿਰਦੇਸ਼ ਹੈ ਕਿ ਇਹਨਾਂ ਦੇ ਨਾਲ ਸਖਤੀ ਨਾਲ ਨਿਪਟਿਆ ਜਾਵੇ।
ਜਿਹਦੇ ਤਹਿਤ ਅੱਜ ਚਲਾਨ ਕੀਤੇ ਜਾ ਰਹੇ ਨੇ, ਕਿਉਂਕਿ ਹੁਣ ਦੀਵਾਲੀ ਫੈਸਟੀਵਲ ਹੈ ਔਰ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕੀਤੀ ਜਾਊਗੀ, ਜਿਹਦੇ ਤਹਿਤ ਗੱਡੀਆਂ ਦੀ ਪ੍ਰੋਪਰ ਚੈਕਿੰਗ ਵੀ ਹੋਊਗੀ ਤੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜਾਂ ਤਾਂ ਸ਼ਹਿਰ ਤੋਂ ਥੋੜਾ ਸਾਈਡ ਤੇ ਹੋ ਜਾਓ, ਜੇ ਇੱਦਾਂ ਹੀ ਚੱਲਣਾ ਤੇ ਅਸੀਂ ਆਪਣੀ ਜਿਹੜੀ ਹੈ ਸਖਤੀ ਨਾਲ ਕਾਰਵਾਈ ਕਰਾਂਗੇ।
ਮਹਿੰਦਰ ਜੀ, ਇਹ ਤਾਂ ਕਾਫੀ ਵਾਰਾਂ ਗੱਲਾਂ ਹੋ ਚੁੱਕੀਆਂ, ਕਾਫੀ ਵਾਰ ਮੀਡੀਆ ਨੇ ਵੀ ਟ੍ਰੈਫਿਕ ਪੁਲਿਸ ਦੇ ਧਿਆਨ 'ਚ ਇਹ ਮਾਮਲੇ ਲਿਆਂਦੇ ਨੇ ਕਿ ਨੰਬਰ ਪਲੇਟ ਤੋਂ ਬਿਨਾ ਟੂ ਵੀਲਰ, ਕਈ ਅਜਿਹੀਆਂ ਗੱਡੀਆਂ, ਕਈ ਕਮਰਸ਼ੀਅਲ ਵਾਹਨ ਘੁੰਮ ਰਹੇ ਨੇ, ਉਹਨਾਂ ਪ੍ਰਤੀ ਤੁਸੀਂ ਸਖਤ ਕਿਉਂ ਨਹੀਂ ਹੈ?
ਦੇਖੋ, ਜਦੋਂ ਜਦੋਂ ਵੀ ਸਾਨੂੰ ਟਾਈਮ ਮਿਲਦਾ ਹੈ, ਰੂਟੀਨ ਦੇ ਵਿੱਚ ਅਸੀਂ ਜਿੰਨੇ ਵੀ ਜੇ ਵਿਦਆਊਟ ਨੰਬਰ ਪਲੇਟਾਂ ਹੈ, ਜਿਹੜੇ ਨਹੀਂ ਨੰਬਰ ਲਿਖਾਉਂਦੇ ਹੈ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਮਿਸਟੇਕ ਵੀ ਹੈ ਨੰਬਰਾਂ 'ਚ, ਕਈ ਨੰਬਰ ਜਿਹੜੇ ਆ ਮਿਸਟੇਕ ਕਰੇ ਹੋਏ ਆ ਜਾਣਬੁੱਝ ਕੇ ਚਲਾਨ ਤੋਂ ਬਚਣ ਲਈ, ਪਰ ਲੇਕਿਨ ਅਸੀਂ ਫਿਰ ਵੀ ਪ੍ਰੋਪਰ ਰੂਟੀਨ ਦੇ ਵਿੱਚ ਚੈਕਿੰਗ ਕਰ ਰਹੇ ਹਾਂ। ਵੱਧ ਤੋਂ ਵੱਧ ਚਲਾਨ ਕੀਤੇ ਜਾਣਗੇ ਬਿਨਾਂ ਨੰਬਰ ਪਲੇਟਾਂ।
ਤੇ ਜਿਹੜੇ ਟ੍ਰਿਪਲ ਰਾਈਡਿੰਗ ਕਰਦੇ ਆ ਜਾਂ ਇੱਥੋਂ 200 ਮੀਟਰ ਦੀ ਦੂਰੀ ਤੇ ਨੰਗਲ ਥਾਣਾ ਪੈਂਦਾ, ਪਰ ਬੁਲਟ ਦੇ ਪਟਾਕੇ ਤਾਂ ਸਾਰਿਆਂ ਨੂੰ ਸੁਣਾਈ ਦਿੰਦੇ ਆ, ਕਾਰਵਾਈ ਨਹੀਂ ਹੋ ਰਹੀ।
ਦੇਖੋ ਸਰ, ਜਿੰਨਾ ਜਿੰਨਾ ਵੀ ਸਾਡੇ ਕੋਲ ਟਾਈਮ ਮਿਲਦਾ ਹੈ, ਨੰਗਲ ਦੇ ਵਿੱਚ ਜਿੰਨੀ ਵੀ ਸਾਡੀ ਹਾਜ਼ਰੀ ਹੁੰਦੀ ਹੈ, ਅਸੀਂ ਵੱਧ ਤੋਂ ਵੱਧ ਪ੍ਰੋਪਰ ਚਲਾਨ ਕਰਦੇ ਹਾਂ। ਇਹ ਗੱਲ ਜ਼ਰੂਰ ਹੈ ਕਿ ਸਾਨੂੰ ਵੀਆਈਪੀ ਡਿਊਟੀ ਬਾਹਰ ਹੋਣ ਕਾਰਨ ਕਈ ਵਾਰੀ ਜਾਣਾ ਪੈਂਦਾ, ਜਿਵੇਂ ਹੁਣ ਕੱਲ ਦੁਸਹਿਰੇ ਦਾ ਤਿਉਹਾਰ ਸੀ, ਉਹਦੇ ਵਿੱਚ ਸਾਨੂੰ ਚਮਕੌਰ ਸਾਹਿਬ ਜਿਹੜਾ ਕਿ ਡਿਪਿਊਟ ਕੀਤਾ ਗਿਆ ਸੀ, ਲੇਕਿਨ ਇਸ ਤਰ੍ਹਾਂ ਕਰਕੇ ਥੋੜਾ ਸਾਨੂੰ ਬਾਹਰ ਦੀ ਡਿਊਟੀ ਪੈਂਦੀ ਹੈ ਉਸ ਮੱਦੇਨਜ਼ਰ, ਪਰ ਲੇਕਿਨ ਫਿਰ ਵੀ ਅਸੀਂ ਪ੍ਰੋਪਰ ਕੰਮ ਜਿਹੜਾ ਕਰ ਰਹੇ ਹਾਂ।
ਉਸ ਕਰਕੇ ਜਿਹੜੀ ਟ੍ਰੈਫਿਕ ਹੈ, ਉਹਦੇ ਨਿਯਮ ਹੈ, ਉਹਨਾਂ ਦੀ ਪਾਲਣਾ ਨਹੀਂ ਹੋ ਰਹੀ, ਕਿਉਂਕਿ ਜੇ ਅਸੀਂ ਕਹਿ ਸਕੀਏ ਕਿ ਮੁਲਾਜ਼ਮ ਘੱਟ ਨੇ।
ਦੇਖੋ, ਮੁਲਾਜ਼ਮ ਤਾਂ ਹੈ ਹੀ ਪੁਲਿਸ ਸਟੇਸ਼ਨ 'ਚ ਵੀ ਘੱਟ ਨੇ, ਲੇਕਿਨ ਸਾਡੇ ਕੋਲ ਵੀ ਨਫਰੀ ਵਾਜਬ ਹੈ ਤੇ ਕਾਰਨ ਇਹ ਹੈ ਕਿ ਜਿੱਦਾਂ ਜਿੱਦਾਂ ਨਵੇਂ ਰੰਗਰੂਟ ਭਰਤੀ ਹੋ ਕੇ ਆ ਰਹੇ ਹੈ, ਕੁਛ ਨਾ ਕੁਛ ਇਸ ਚੀਜ਼ ਤੇ ਵੀ ਰਾਹਤ ਮਿਲ ਰਹੀ ਹੈ। ਸੋ ਵੈਸੇ ਟ੍ਰੈਫਿਕ ਪੁਲਿਸ ਪ੍ਰੋਪਰ ਕੰਮ ਕਰੇਗੀ ਜਿਸ ਦਿਨ ਵੀ ਅਸੀਂ ਹਾਜ਼ਰ ਹੈ। ਜੇ ਆਊਟ ਆਫ ਸਟੇਸ਼ਨ ਹੈ ਫਿਰ ਤਾਂ ਅਸੀਂ ਕਹਿ ਨਹੀਂ ਸਕਦੇ, ਲੇਕਿਨ ਹਰ ਹਾਲਤ ਵਿੱਚ ਇਹਨਾਂ ਨੂੰ ਨੱਥ ਪਾਈ ਜਾਏਗੀ।
ਰਤਨ ਜੀ, ਜਿਹੜੇ ਚਲਾਨ ਕੱਟੇ ਜਾ ਰਹੇ ਨੇ ਉਹ ਮੌਕੇ ਤੇ ਹੀ ਕੱਟ ਕੇ?
ਹਾਂਜੀ ਹਾਂਜੀ, ਮੌਕੇ ਤੇ ਭੁਗਤਾਨ।
ਮੌਕੇ ਤੇ ਭੁਗਤਾਨ ਵੀ ਨਾਲ ਹੀ ਹੈ। ਤੇ ਕੋਈ ਆਨਲਾਈਨ ਚਲਾਨ ਕੱਟਣ ਦਾ ਵੀ ਆਪਣੇ ਕੋਲ ਪ੍ਰਾਵਧਾਨ ਹੈਗਾ?
ਹਾਂਜੀ ਜੀ, ਮਸ਼ੀਨ ਤਾਂ ਆਨਲਾਈਨ ਹੀ ਹੈ।
ਇਹ ਫਿਰ ਲੋਕਾਂ ਦੇ ਘਰ ਜਾਣਗੇ ਜੇ ਕੋਈ ਨਹੀਂ ਹੈ ਮੌਕੇ ਤੇ?
ਹਾਂ, ਉਹਦਾ ਮੈਸੇਜ ਚੱਲ ਜਾਂਦਾ ਵਾ।
ਜੀ, ਇਹ ਤਿਉਹਾਰਾਂ ਤੱਕ ਹੀ ਰਹੇਗਾ ਕਿ ਰੂਟੀਨ 'ਚ?
ਨਹੀਂ ਨਹੀਂ, ਰੂਟੀਨ 'ਚ ਹੀ।
ਬਿਲਕੁਲ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਅੱਜ ਆਈ ਬਲਾਕ ਚੌਂਕ ਦੇ ਸਾਹਮਣੇ ਨੰਗਲ ਪੁਲਿਸ ਨੇ ਨਾਕਾ ਲਗਾ ਕੇ ਹਰ ਆਉਣ ਜਾਣ ਵਾਲੇ ਸ਼ੱਕੀ ਵਾਹਨ ਅਤੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਉਹਨਾਂ ਦੇ ਚਲਾਨ ਕੱਟੇ ਨੇ ਅਤੇ ਆਨਲਾਈਨ ਚਲਾਨ ਵੀ ਕੱਟੇ ਜਾ ਰਹੇ ਨੇ। ਕੈਮਰਾਮੈਨ ਜਪਪ੍ਰੀਤ ਸਿੰਘ ਦੇ ਨਾਲ ਸੁਪਿੰਦਰ ਜੱਜੀ, Dainik Savera ਟੀਵੀ, ਨੰਗਲ ਡੈਮ। ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਤੇ ਟ੍ਰੈਫਿਕ ਪੁਲਿਸ ਵੀ ਮੁਸਤੈਦ ਹੋ ਚੁੱਕੀ ਹੈ, ਕਿਉਂਕਿ ਅਕਸਰ ਹੀ ਸ਼ਰਾਰਤੀ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਪਾਏ ਗਏ ਨੇ। ਅੱਜ ਆਈ ਬਲਾਕ ਚੌਂਕ ਵਿਖੇ ਨੰਗਲ 'ਚ ਟ੍ਰੈਫਿਕ ਪੁਲਿਸ ਨੇ ਨਾਕਾਬੰਦੀ ਕਰਕੇ ਹਰ ਆਉਣ ਜਾਣ ਵਾਲੇ ਸ਼ੱਕੀ ਵਾਹਨ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਿਅਕਤੀਆਂ ਖਿਲਾਫ ਸਖਤ ਕਾਰਵਾਈ ਕੀਤੀ ਹੈ ਤੇ ਮੌਕੇ ਤੇ ਕਈਆਂ ਦੇ ਚਲਾਨ ਕੱਟਿਆ, ਕਈਆਂ ਨੂੰ ਚੇਤਾਵਨੀ ਦੇ ਕੇ ਵੀ ਛੱਡਿਆ ਗਿਆ ਹੈ, ਤਾਂ ਕਿ ਤਿਉਹਾਰਾਂ ਦਾ ਸੀਜ਼ਨ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਰਕਰਾਰ ਰਹੇ। ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਬਾਰੇ ਵੀ ਦੱਸਿਆ ਗਿਆ ਹੈ। ਜਿਹੜੇ ਬੁਲਟ ਦੇ ਪਟਾਕੇ ਵਜਾਉਂਦੇ ਨੇ, ਉਹਨਾਂ ਲਈ ਸਖਤੀ ਨਾਲ ਪੇਸ਼ ਆਣਗੇ। ਸੋ ਐਸਐਸਪੀ ਰੂਪਨਗਰ ਦੇ ਸਖਤ ਨਿਰਦੇਸ਼ਾਂ ਦਾ ਪਾਲਣ ਕਰਦੇ ਹੋਏ ਅੱਜ ਨੰਗਲ ਪੁਲਿਸ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ। ਅੱਜ ਕਾਫੀ ਦਿਨਾਂ ਤੋਂ ਬਾਅਦ ਅੱਜ ਟ੍ਰੈਫਿਕ ਪੁਲਿਸ ਨਜ਼ਰ ਆਈ ਹੈ, ਸ਼ਹਿਰ ਦੇ ਵਿੱਚ ਸੁਚੇਤ ਹੋਈ ਹੈ, ਚਲਾਨ ਕੱਟੇ ਜਾ ਰਹੇ ਨੇ, ਕੀ ਵਜ੍ਹਾ ਹੈ ਅੱਜ?
ਦੇਖੋ, ਟ੍ਰੈਫਿਕ ਪੁਲਿਸ ਇਹ ਹੈ ਕਿ ਸਾਨੂੰ ਨਾ ਥੋੜਾ ਬਾਹਰ ਵੀਆਈਪੀ ਡਿਊਟੀ ਜਿਹੜੀ ਹੈਗੀ ਹੈ, ਉਹ ਜ਼ਿਆਦਾ ਪੈਣ ਕਰਕੇ ਮਤਲਬ ਜਾਣਾ ਪੈਂਦਾ ਆਊਟ ਆਫ ਸਟੇਸ਼ਨ, ਲੇਕਿਨ ਰੂਟੀਨ ਦੇ ਵਿੱਚ ਚੈਕਿੰਗ ਹੁੰਦੀ ਹੈ। ਜਦੋਂ ਵੀ ਸਾਨੂੰ ਕੋਈ ਟਾਈਮ ਮਿਲਦਾ, ਜਿਸ ਦਿਨ ਸਾਡੀ ਸ਼ਹਿਰ ਵਿੱਚ ਹਾਜ਼ਰੀ ਹੈ, ਅਸੀਂ ਉਸ ਦਿਨ ਪ੍ਰੋਪਰ ਜਿਹੜੇ ਚਲਾਨ ਕਰਦੇ ਹਾਂ। ਹੁਣ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਹੇਠ, ਕਿਉਂਕਿ ਥੋੜਾ ਜਿਹਾ ਆਹ ਸੀਜ਼ਨ ਚੱਲਿਆ ਹੋਇਆ ਤਿਉਹਾਰਾਂ ਦਾ, ਉਹਨੂੰ ਮੱਦੇਨਜ਼ਰ ਦੇਖਦੇ ਹੋਏ ਕਿ ਜਿਹੜੇ ਹੁੱਲੜਬਾਜ਼ ਹੈ, ਖਾਸ ਤੌਰ ਤੇ ਉਹਨਾਂ ਨੂੰ ਸਾਡੀ ਚੇਤਾਵਨੀ ਹੈ ਕਿ ਆਪਣੀ ਹੁੱਲੜਬਾਜ਼ੀਆਂ ਤੋਂ ਬੰਦ ਹੋ ਜਾਓ, ਬਾਜ ਆ ਜਾਓ, ਨਹੀਂ ਤਾਂ ਤੁਹਾਡੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੀ ਸਖਤ ਨਿਰਦੇਸ਼ ਹੈ ਕਿ ਇਹਨਾਂ ਦੇ ਨਾਲ ਸਖਤੀ ਨਾਲ ਨਿਪਟਿਆ ਜਾਵੇ, ਜਿਹਦੇ ਤਹਿਤ ਅੱਜ ਚਲਾਨ ਕੀਤੇ ਜਾ ਰਹੇ ਨੇ, ਕਿਉਂਕਿ ਹੁਣ ਦੀਵਾਲੀ ਫੈਸਟੀਵਲ ਹੈ ਔਰ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕੀਤੀ ਜਾਊਗੀ, ਜਿਹਦੇ ਤਹਿਤ ਗੱਡੀਆਂ ਦੀ ਪ੍ਰੋਪਰ ਚੈਕਿੰਗ ਵੀ ਹੋਊਗੀ ਤੇ ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜਾਂ ਤਾਂ ਸ਼ਹਿਰ ਤੋਂ ਥੋੜਾ ਸਾਈਡ ਤੇ ਹੋ ਜਾਓ, ਜੇ ਇੱਦਾਂ ਹੀ ਚੱਲਣਾ ਤੇ ਅਸੀਂ ਆਪਣੀ ਜਿਹੜੀ ਹੈ ਸਖਤੀ ਨਾਲ ਕਾਰਵਾਈ ਕਰਾਂਗੇ।
ਮਹਿੰਦਰ ਜੀ, ਇਹ ਤਾਂ ਕਾਫੀ ਵਾਰਾਂ ਗੱਲਾਂ ਹੋ ਚੁੱਕੀਆਂ, ਕਾਫੀ ਵਾਰ ਮੀਡੀਆ ਨੇ ਵੀ ਟ੍ਰੈਫਿਕ ਪੁਲਿਸ ਦੇ ਧਿਆਨ 'ਚ ਇਹ ਮਾਮਲੇ ਲਿਆਂਦੇ ਨੇ ਕਿ ਨੰਬਰ ਪਲੇਟ ਤੋਂ ਬਿਨਾ ਟੂ ਵੀਲਰ, ਕਈ ਅਜਿਹੀਆਂ ਗੱਡੀਆਂ, ਕਈ ਕਮਰਸ਼ੀਅਲ ਵਾਹਨ ਘੁੰਮ ਰਹੇ ਨੇ, ਉਹਨਾਂ ਪ੍ਰਤੀ ਤੁਸੀਂ ਸਖਤ ਕਿਉਂ ਨਹੀਂ ਹੈ?
ਦੇਖੋ, ਜਦੋਂ ਜਦੋਂ ਵੀ ਸਾਨੂੰ ਟਾਈਮ ਮਿਲਦਾ ਹੈ, ਰੂਟੀਨ ਦੇ ਵਿੱਚ ਅਸੀਂ ਜਿੰਨੇ ਵੀ ਜੇ ਵਿਦਆਊਟ ਨੰਬਰ ਪਲੇਟਾਂ ਹੈ, ਜਿਹੜੇ ਨਹੀਂ ਨੰਬਰ ਲਿਖਾਉਂਦੇ ਹੈ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਮਿਸਟੇਕ ਵੀ ਹੈ ਨੰਬਰਾਂ 'ਚ, ਕਈ ਨੰਬਰ ਜਿਹੜੇ ਆ ਮਿਸਟੇਕ ਕਰੇ ਹੋਏ ਆ ਜਾਣਬੁੱਝ ਕੇ ਚਲਾਨ ਤੋਂ ਬਚਣ ਲਈ, ਪਰ ਲੇਕਿਨ ਅਸੀਂ ਫਿਰ ਵੀ ਪ੍ਰੋਪਰ ਰੂਟੀਨ ਦੇ ਵਿੱਚ ਚੈਕਿੰਗ ਕਰ ਰਹੇ ਹਾਂ। ਵੱਧ ਤੋਂ ਵੱਧ ਚਲਾਨ ਕੀਤੇ ਜਾਣਗੇ ਬਿਨਾਂ ਨੰਬਰ ਪਲੇਟਾਂ ਤੋਂ।
ਤੇ ਜਿਹੜੇ ਟ੍ਰਿਪਲ ਰਾਈਡਿੰਗ ਕਰਦੇ ਆ ਜਾਂ ਇੱਥੋਂ 200 ਮੀਟਰ ਦੀ ਦੂਰੀ ਤੇ ਨੰਗਲ ਥਾਣਾ ਪੈਂਦਾ, ਪਰ ਬੁਲਟ ਦੇ ਪਟਾਕੇ ਤਾਂ ਸਾਰਿਆਂ ਨੂੰ ਸੁਣਾਈ ਦਿੰਦੇ ਆ, ਕਾਰਵਾਈ ਨਹੀਂ ਹੋ ਰਹੀ।
ਦੇਖੋ ਸਰ, ਜਿੰਨਾ ਜਿੰਨਾ ਵੀ ਸਾਡੇ ਕੋਲ ਟਾਈਮ ਮਿਲਦਾ, ਨੰਗਲ ਦੇ ਵਿੱਚ ਜਿੰਨੀ ਵੀ ਸਾਡੀ ਹਾਜ਼ਰੀ ਹੁੰਦੀ ਹੈ, ਅਸੀਂ ਵੱਧ ਤੋਂ ਵੱਧ ਪ੍ਰੋਪਰ ਚਲਾਨ ਕਰਦੇ ਹਾਂ। ਇਹ ਗੱਲ ਜ਼ਰੂਰ ਹੈ ਕਿ ਸਾਨੂੰ ਵੀਆਈਪੀ ਡਿਊਟੀ ਬਾਹਰ ਹੋਣ ਕਾਰਨ ਕਈ ਵਾਰੀ ਜਾਣਾ ਪੈਂਦਾ। ਜਿਵੇਂ ਹੁਣ ਕੱਲ ਦੁਸਹਿਰੇ ਦਾ ਤਿਉਹਾਰ ਸੀ, ਉਹਦੇ ਵਿੱਚ ਸਾਨੂੰ ਚਮਕੌਰ ਸਾਹਿਬ ਜਿਹੜਾ ਕਿ ਡਿਪਿਊਟ ਕੀਤਾ ਗਿਆ ਸੀ, ਲੇਕਿਨ ਇਸ ਤਰ੍ਹਾਂ ਕਰਕੇ ਥੋੜਾ ਸਾਨੂੰ ਬਾਹਰ ਦੀ ਡਿਊਟੀ ਪੈਂਦੀ ਹੈ ਉਸ ਮੱਦੇਨਜ਼ਰ ਪਰ, ਲੇਕਿਨ ਫਿਰ ਵੀ ਅਸੀਂ ਪ੍ਰੋਪਰ ਕੰਮ ਜਿਹੜਾ ਕਰ ਰਹੇ ਹਾਂ।
ਉਸ ਕਰਕੇ ਜਿਹੜੀ ਟ੍ਰੈਫਿਕ ਹੈ, ਉਹਦੇ ਨਿਯਮ ਹੈ, ਉਹਨਾਂ ਦੀ ਪਾਲਣਾ ਨਹੀਂ ਹੋ ਰਹੀ, ਕਿਉਂਕਿ ਜੇ ਅਸੀਂ ਕਹਿ ਸਕੀਏ ਕਿ ਮੁਲਾਜ਼ਮ ਘੱਟ ਨੇ?
ਦੇਖੋ, ਮੁਲਾਜ਼ਮ ਤਾਂ ਹੈ ਹੀ ਪੁਲਿਸ ਸਟੇਸ਼ਨ 'ਚ ਵੀ ਘੱਟ ਨੇ, ਲੇਕਿਨ ਸਾਡੇ ਕੋਲ ਵੀ ਨਫਰੀ ਵਾਜਬ ਹੈ ਤੇ ਕਾਰਨ ਇਹ ਹੈ ਕਿ ਜਿੱਦਾਂ ਜਿੱਦਾਂ ਨਵੇਂ ਰੰਗਰੂਟ ਭਰਤੀ ਹੋ ਕੇ ਆ ਰਹੇ ਹੈ, ਕੁਛ ਨਾ ਕੁਛ ਇਸ ਚੀਜ਼ ਤੇ ਵੀ ਰਾਹਤ ਮਿਲ ਰਹੀ ਹੈ। ਸੋ ਵੈਸੇ ਟ੍ਰੈਫਿਕ ਪੁਲਿਸ ਪ੍ਰੋਪਰ ਕੰਮ ਕਰੇਗੀ ਜਿਸ ਦਿਨ ਵੀ ਅਸੀਂ ਹਾਜ਼ਰ ਹੈ। ਜੇ ਆਊਟ ਆਫ ਸਟੇਸ਼ਨ ਹੈ, ਫਿਰ ਤਾਂ ਅਸੀਂ ਕਹਿ ਨਹੀਂ ਸਕਦੇ, ਲੇਕਿਨ ਹਰ ਹਾਲਤ ਵਿੱਚ ਇਹਨਾਂ ਨੂੰ ਨੱਥ ਪਾਈ ਜਾਏਗੀ।
ਰਤਨ ਜੀ, ਜਿਹੜੇ ਚਲਾਨ ਕੱਟੇ ਜਾ ਰਹੇ ਨੇ, ਉਹ ਮੌਕੇ ਤੇ ਹੀ ਕੱਟ ਕੇ?
ਹਾਂਜੀ, ਹਾਂਜੀ, ਮੌਕੇ ਤੇ ਭੁਗਤਾਨ।
ਮੌਕੇ ਤੇ ਭੁਗਤਾਨ ਵੀ ਨਾਲ ਹੀ ਹੈ। ਤੇ ਕੋਈ ਆਨਲਾਈਨ ਚਲਾਨ ਕੱਟਣ ਦਾ ਵੀ ਆਪਣੇ ਕੋਲ ਪ੍ਰਾਵਧਾਨ ਹੈਗਾ?
ਹਾਂਜੀ ਜੀ, ਇਹ ਤਾਂ ਆਨਲਾਈਨ ਹੀ ਹੈ।
ਇਹ ਫਿਰ ਲੋਕਾਂ ਦੇ ਘਰ ਜਾਣਗੇ ਜੇ ਕੋਈ ਨਹੀਂ ਹੈ ਮੌਕੇ ਤੇ?
ਹਾਂ, ਉਹਦਾ ਮੈਸੇਜ ਚੱਲ ਜਾਂਦਾ ਵਾ।
ਜੀ, ਇਹ ਤਿਉਹਾਰਾਂ ਤੱਕ ਹੀ ਰਹੇਗਾ ਕਿ ਰੂਟੀਨ 'ਚ?
ਨਹੀਂ, ਨਹੀਂ, ਰੂਟੀਨ 'ਚ ਹੀ।
ਬਿਲਕੁਲ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਅੱਜ ਆਈ ਬਲਾਕ ਚੌਂਕ ਦੇ ਸਾਹਮਣੇ ਨੰਗਲ ਪੁਲਿਸ ਨੇ ਨਾਕਾ ਲਗਾ ਕੇ ਹਰ ਆਉਣ ਜਾਣ ਵਾਲੇ ਸ਼ੱਕੀ ਵਾਹਨ ਅਤੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਉਹਨਾਂ ਦੇ ਚਲਾਨ ਕੱਟੇ ਨੇ ਅਤੇ ਆਨਲਾਈਨ ਚਲਾਨ ਵੀ ਕੱਟੇ ਜਾ ਰਹੇ ਨੇ। ਕੈਮਰਾਮੈਨ ਜਪਪ੍ਰੀਤ ਸਿੰਘ ਦੇ ਨਾਲ ਸੁਪਿੰਦਰ ਜੱਜੀ, Dainik Savera ਟੀਵੀ, ਨੰਗਲ ਡੈਮ।